ਇਹਨਾਂ ਲੋਕਾਂ ਨੇ ਤਾਂ ਜਮਾਂ ਹੀ ਸ਼ਰਮ ਲਾਹ ਦਿੱਤੀ। ਦੇਖੋ ਕਿਵੇਂ ਇੱਕ ਦੂਜੇ ਦੀਆਂ ਪੱਗਾਂ ਉਛਾਲੀ ਜਾਂਦੇ ਨੇ। ਦਰਅਸਲ ਇਹ ਮਾਮਲਾ ਕੈਨੇਡਾ ਦੇ ਕੈਲਗਰੀ ਦੇ ਕਲਗੀਧਰ ਗੁਰੂ ਘਰ ਦਾ ਦੱਸਿਆ ਜਾ ਰਿਹਾ ਹੈ, ਜਿਸ ਵਿੱਚ ਕਮੇਟੀ ਮੈਂਬਰਾਂ ਤੇ ਸੰਗਤ ਵਿਚਾਲੇ ਲੜਾਈ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਕਮੇਟੀ ਮੈਂਬਰਾਂ ਵਿੱਚੋਂ ਕੁਝ ਕੁ ਮੈਂਬਰਾਂ ਤੇ ਸੰਗਤ ਨੇ ਸ਼ਰਾਬ ਪੀਣ ਦੇ ਆਰੋਪ ਲਗਾਏ ਨੇ, ਜਿਸ ਨੂੰ ਲੈ ਕੇ ਸੰਗਤ ਵੱਲੋਂ ਵਿਰੋਧ ਕੀਤਾ ਗਿਆ ਤੇ ਇਹ ਮਾਮਲਾ ਵਿਗੜ ਗਿਆ। ਸੰਗਤ ਨੇ ਇਸ ਨੂੰ ਲੈ ਕੇ ਗੁਰੂ ਘਰ ਦੇ ਬਾਹਰ ਭਰੀ ਬਰਫ਼ਬਾਰੀ ਵਿੱਚ ਰੋਸ ਪ੍ਰਦਰਸ਼ਨ ਵੀ ਕੀਤਾ। ਲੜਾਈ ਦੌਰਾਨ ਇਹਨਾਂ ਲੋਕਾਂ ਵੱਲੋਂ ਇੱਕ ਦੂਜੇ ਨੂੰ ਖੂਬ ਕੁੱਟਿਆ ਗਿਆ ਤੇ ਪੱਗਾਂ ਲਾਹੀਆਂ ਗਈਆਂ ਤੇ ਜੋ ਹੱਥ ਵਿੱਚ ਆਇਆ ਵਰਤ ਲਿਆ ਗਿਆ। ਕਿਸੇ ਨੇ ਵੀ ਕਿਸੇ ਗੱਲ ਦੀ ਸ਼ਰਮ ਨਹੀਂ ਕੀਤੀ। ਸੋ ਗੁਰੂ ਘਰ ਵਿੱਚ ਇਸ ਤਰ੍ਹਾਂ ਲੜਾਈਆਂ ਕਰਨੀਆਂ ਤੇ ਪੱਗਾਂ ਲਾਹਣੀਆਂ, ਕੀ ਇਹ ਗੱਲ ਸਹੀ ਹੈ? ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ? ਇਸ ਦਾ ਕੀ ਸਹੀ ਹੱਲ ਹੋ ਸਕਦਾ ਹੈ? ਕਮੈਂਟ ਜ਼ਰੂਰ ਕਰਿਓ।